ਇਹੋ ਹੀ ਆ ਗਈ।
ਕੁਲਵੰਤ ਸਿੰਘ ਨਾਂ ਦਾ ਵਿਅਕਤੀ ਆ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ, ਆਸਾ ਬੁੱਟਰ ਪਿੰਡ ਦਾ, ਤੇ ਉਨਤਾਲੀ ਨੰਬਰ ਐਫ ਆਈ ਆਰ ਆ ਅਜਨਾਲੇ ਥਾਣੇ ਵਿੱਚ ਰਜਿਸਟਰ, ਉਹਦੇ ਵਿੱਚ ਫੜਿਆ ਗਿਆ। ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ।
ਇਹ ਕਿਹਦਾ ਸਾਥੀ?
ਜਿਹਦੇ ਵਿੱਚ ਥਾਣੇ ਅਜਨਾਲੇ ਉੱਤੇ ਹਮਲਾ ਹੋਇਆ ਅਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵ ਹੈ।
ਫੜਿਆ ਗਿਆ? ਕਿਹੜੇ ਕੇਸ ਫੜਿਆ ਗਿਆ?
ਕੁਲਵੰਤ ਸਿੰਘ ਨਾਂ ਦਾ ਵਿਅਕਤੀ ਆ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ, ਆਸਾ ਬੁੱਟਰ ਪਿੰਡ ਦਾ, ਤੇ ਉਨਤਾਲੀ ਨੰਬਰ ਐਫ ਆਈ ਆਰ ਆ ਅਜਨਾਲੇ ਥਾਣੇ ਵਿੱਚ ਰਜਿਸਟਰ, ਉਹਦੇ ਵਿੱਚ ਫੜਿਆ ਗਿਆ ਜੀ।
ਇਹਨੂੰ ਕਿਸ ਤਰ੍ਹਾਂ ਫੜਿਆ ਗਿਆ? ਕੀ ਸੀਗਾ ਇਹਦਾ ਰੋਲ, ਕੀ ਸੀ ਇਹਦਾ?
ਰੋਲ ਇਹਦੇ ਵਿੱਚ ਉਨਤਾਲੀ ਨੰਬਰ ਮੁਕੱਦਮੇ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਹੈ ਇੱਕ, ਜਿਹਦੀ ਪੁਲਿਸ ਭਾਲ ਕਰ ਰਹੀ ਸੀ ਤੇ ਜਿਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ।
ਹੁਣ ਕੀ ਕੀਤਾ ਜਾ ਰਿਹਾ ਉਹਦਾ ਜੀ ਉਹਦਾ?
ਹੁਣ ਇਹਨੂੰ ਜੀ ਕੋਰਟ ਵਿੱਚ ਪੇਸ਼ ਕਰਕੇ ਅਗਲੀ ਇਨਵੈਸਟੀਗੇਸ਼ਨ ਸਾਰੀ ਕੀਤੀ ਜਾਊਗੀ ਰਿਮਾਂਡ ਲੈ ਕੇ।
ਹੁਣ ਤੱਕ ਜਦੋਂ ਤੁਹਾਡੀ ਹਿਰਾਸਤ 'ਚ ਆਇਆ, ਕੁਛ ਕੋਈ ਬਰਾਮਦਗੀ ਵੀ ਹੋਈ ਉਹਦੇ ਕੋਲ?
ਨਹੀਂ, ਹਾਲੇ ਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ।
ਇਹ ਕਿਹਦਾ ਸਾਥੀ ਸੀ ਇਹ?
ਹਾਂਜੀ, ਇਹ ਉਨਤਾਲੀ ਨੰਬਰ ਕ- ਮੁਕੱਦਮੇ ਦੇ ਵਿੱਚ ਜਿਹੜਾ ਕੇਸ ਆ, ਜਿਹਦੇ ਵਿੱਚ ਥਾਣੇ ਅਜਨਾਲੇ ਉੱਤੇ ਹਮਲਾ ਹੋਇਆ ਅਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵ ਹੈ।
ਕਿਹਦਾ ਸਾਥੀ ਸੀ ਇਹ?